ਹਾਂਜੀ ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਅਸੀਂ ਖੜੇ ਹਾਂ ਢਿੱਲੋਂ ਡੇਅਰੀ ਫਾਰਮ ਅਲਫੂਕੇ ਦੇ ਨਾਲ ਛੋਟਾ ਜਿਹਾ ਪਿੰਡ ਹੈ ਹਰਗੋਬਿੰਦਪੁਰਾ। ਸੋ ਦੋਸਤੋ, ਆਪਾਂ ਅੱਜ ਗੱਲ ਕੀਤੀ ਸੀਗੀ ਆਪਣਾ ਆਹ ਲਹੂ ਮੂਤ ਬਾਰੇ, ਜਿਹੜੇ ਫਾਰਮ ਦੇ ਓਨਰ ਨੇ ਵੀਰ ਮੇਜਰ ਸਿੰਘ।
ਹਾਂਜੀ ਵੀਰੇ,
ਸੋ ਅੱਜ ਆਪਾਂ ਗੱਲ ਕਰਨੀ ਇਹਨਾਂ ਦੀਆਂ ਵੱਛੀਆਂ ਬੜੀਆਂ ਹੈਲਦੀ ਨੇ, ਸੋ ਆਪਾਂ ਉਹਦੇ ਬਾਰੇ ਗੱਲ ਕਰਨੀ ਹੈ ਵੀ ਇਹ ਵੱਛੀਆਂ ਜਿਹੜੇ ਛੋਟੀਆਂ ਵੱਛੀਆਂ ਛੋਟੇ ਕਾਫ ਕਿੱਦਾਂ ਤਿਆਰ ਕਰਦੇ ਨੇ। ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਸਭ ਤੋਂ ਪਹਿਲਾਂ ਮੈਂ ਦੇਖਿਆ ਜਿਵੇਂ ਤੁਹਾਡੀਆਂ ਆਹ ਵੱਛੀਆਂ ਜਿਹੜੀਆਂ ਬਹੁਤ ਸੋਹਣੀਆਂ ਮਤਲਬ ਕਿ ਗਰੋਥ 'ਚ ਨੇ, ਇਹਨਾਂ ਦਾ ਕੀ ਰਾਜ, ਕਿਵੇਂ ਤਿਆਰ ਕਰਦੇ ਜੀ?
ਹਾਂਜੀ ਹਾਂਜੀ। ਇਹ ਨਾ ਅਸੀਂ ਆਪਦੀ ਸਾਡੀ ਫੀਡ ਦੀ ਫੈਕਟਰੀ ਹੈ ਛੋਟੀ ਜਿਹੀ, ਦੇਸੀ ਦੇਸੀ ਫੀਡ ਹੀ ਅਸੀਂ ਤਿਆਰ ਕਰਦੇ ਹਾਂ।
ਅੱਛਾ ਜੀ, ਓਕੇ,
ਦੂਜੀ ਅਸੀਂ ਨਾ ਤਾਂ ਗੋਲੀ ਵਾਲੀ ਪਾਉਣੇ ਆ ਤੇ ਜਾਂ ਇੱਕ ਮਹੀਨਾ ਇਹਨਾਂ ਨੂੰ ਉਹ ਕਫ ਸਟਾਰਟਰ ਹੈ ਮੇਰਾ ਖਿਆਲ, ਬਸ ਉਹ ਇੱਕ ਮਹੀਨਾ ਪਹਿਲਾਂ ਹੀ ਖਵਾ ਦਈਦੀ, ਉਦੋਂ ਬਾਅਦ ਸਾਰਾ ਦੇਸੀ ਫਾਰਮੂਲਾ ਹੀ ਹੈ ਤੇ ਦੇਸੀ ਸਾਡੇ ਤੋਂ ਖੁਰਾਕ ਹੈ ਤੇ ਇਵੇਂ ਹੀ ਅਸੀਂ ਪਾਲ ਲਈਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ,
ਉਸ ਤਰ੍ਹਾਂ ਵੱਡੀ ਦੂਜੀ ਦੂਜੀ ਫੀਡ ਨਹੀਂ ਪਾਉਂਦੇ ਵੀ ਜਿਵੇਂ 6-6 ਮਹੀਨੇ ਲਗਾਤਾਰ ਪਾਈ ਜਾਂਦੀ, ਨਾ ਪੈਂਦੀ ਏ ਮਾੜੇ ਫਾਰਮ ਤੋਂ ਤੇ ਨਾ ਹੀ ਅਸੀਂ ਪਾਉਣੇ।
ਠੀਕ ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਦੇਸੀ ਦੇ ਵਿੱਚ ਕੀ ਕੀ ਕੁਛ ਥੋੜਾ ਸਾਡੇ ਦੱਸ ਦਿਓ ਡੇਅਰੀ ਫਾਰਮਰ ਵੀਰਾਂ ਨੂੰ, ਦੇਸੀ ਵਿੱਚ ਕੀ ਕੀ ਚਾਹੀਦਾ ਜੀ?
ਸਾਡੇ ਤੋਂ ਜਿੰਨਾ ਹੈਗਾ ਦੇਸੀ ਇਲਾਜ ਹੀ ਹੈ। ਉਹ ਚਲੋ ਮਹਾਰਾਜ ਕਰੇ ਤੇ ਹੋਰ ਹਫ਼ਤੇ ਤੱਕ ਆਪਾਂ ਵੀਡੀਓ ਬਣਾਵਾਂਗੇ ਫੀਡ ਦੀ ਫੈਕਟਰੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਉਹ ਜਿੰਨੀ ਵੀ ਫੀਡ ਦੀ ਫੈਕਟਰੀ, ਅਸੀਂ ਫੀਡ ਦੇ ਵਿੱਚ ਹਲਦੀ ਵੀ ਪਾ ਰਹੇ ਹਾਂ, ਜਿਹੜੀ ਮਟੈਟਸ ਤੇ ਜਾਂ ਉਹਦੀਆਂ ਜਿੰਨੀਆਂ ਪੀੜਾਂ ਆ ਜਾਂ ਰੇਸ਼ਾ ਆ, ਉਹ ਸਾਰਾ ਉਹਨੇ ਚੁੱਕ ਲੈਣਾ।
ਵਾਹ ਜੀ ਵਾਹ, ਅੱਛਾ ਜੀ, ਅੱਛਾ ਜੀ, ਓਕੇ ਓਕੇ।
ਹਾਂ, ਤੇ ਦੁੱਧ ਦੀ ਕੁਆਲਿਟੀ ਵੀ ਵਧੀਆ ਤੇ ਗਵਾਰਾ ਵੀ 1 ਕੁਇੰਟਲ ਫੀਡ 'ਚ ਅਸੀਂ 8 ਕਿਲੋ ਗਵਾਰਾ ਪੈ ਜਾਂਦਾ ਸਾਡਾ।
ਅੱਛਾ, ਇਹ ਹਲਦੀ ਨਾਲ ਹੈ। ਠੀਕ ਹੈ ਜੀ, ਠੀਕ ਆ,
ਬਸ ਉਹ ਦੋ ਤਿੰਨ ਚੀਜ਼ਾਂ ਹੋਰ ਏ, ਚਲੋ ਫਾਰਮੂਲਾ ਆ ਗਾਂ ਆਪਾਂ ਲੀਕ ਨਹੀਂ ਕਰਦੇ।
ਠੀਕ ਜੀ ਜੀ ਜੀ,
ਤੇ ਤਿੰਨ ਚੀਜ਼ਾਂ ਹੋਰ ਏ, ਸਾਰੀਆਂ ਦੇਸੀ ਦੇਸੀ ਫੀਡ ਬਣਾਉਣੀ ਅਸੀਂ, ਦੂਜੀ ਅਸੀਂ ਆ ਦੂਜੀਆਂ ਫੀਡਾਂ ਨਹੀਂ ਪਾਉਂਦੇ।
ਠੀਕ ਹੈ ਜੀ। ਆ ਵੀ ਤੁਹਾਡੇ ਮਗਰ ਜਿਹੜੀ ਖੜੀ ਜਰਸੀ, ਇਹ ਕਿਹੜੇ ਸੀਮਨ ਦੀ ਹੈਗੀ ਹੈ?
ਇਹ 40 40 138 ਦੀ ਹੈ ਬੱਚੀ, ਤੇ ਇਹ ਉਹ ਉਸੇ ਦੋਗਲੀ ਚੋਂ ਹੀ ਅਸੀਂ ਤਿਆਰ ਕੀਤੀ।
ਅੱਛਾ, ਇਹ ਕਿੰਨੇ ਚਿਰ ਦੀ ਹੈ ਜੀ? ਠੀਕ ਹੈ ਜੀ,
ਇਹ ਹੋ ਗਈ ਹੋਣੀ ਮੇਰੇ ਖਿਆਲ ਤਾਂ 6 ਮਹੀਨਿਆਂ ਦੀ ਹੋ ਗਈ ਹੋਣੀ।
ਬਹੁਤ ਵਧੀਆ ਤਿਆਰ ਹੈ ਜੀ ਇਹ। ਹਾਂਜੀ, ਬਹੁਤ ਸੋਹਣੀ, ਉਹਨੂੰ ਲੱਗਦਾ ਵੀ ਉਹਨੇ ਹੋਰ 6 ਮਹੀਨਿਆਂ ਨੂੰ ਸੀਮਨ ਲੈ ਲੈਣਾ।
ਹਾਂ, 6 ਨਹੀਂ ਲੈਂਦੀ ਮੇਰਾ ਖਿਆਲ ਵੀ ਵੱਧ ਤੋਂ ਵੱਧ 3 ਮਹੀਨੇ ਆ।
ਅੱਛਾ ਜੀ,
ਚੜ੍ਹਦੇ ਸਿਆਲ 'ਚ ਮੈਂ ਇਹਨਾਂ ਨੂੰ ਟੀਕਾ ਲਾਵਾਂਗੇ ਆਪਾਂ।
ਠੀਕ ਆ ਜੀ।
ਕੱਚੀ ਪੱਕੀ ਹੀਟ ਕੱਢੀ ਏ, ਪਰ ਅਜੇ ਮੈਨੂੰ ਲੱਗਦਾ 3 ਮਹੀਨੇ ਲੱਗ ਜਾਣੇ।
ਅੱਛਾ, ਇੱਕ ਇੱਧਰ ਵੈੜ ਖੜੀ ਹੋਈ ਏ।
ਇਹ ਵੀ ਜਰਸੀ ਦੀ ਇਹ ਗਾਂ ਦੋਗਲੀ ਚੋਂ ਤਿਆਰ ਕੀਤੀ ਸੀ ਤੇ ਇਹ ਦੂਜਾ ਹੁਣ ਇਹ ਵੀ ਇਹਦੇ ਨਾਲ ਹੀ ਲਗਾਇਆ ਦੂਜਾ ਹੋ ਗਈ, ਇਹ 20 ਕੁ ਦਿਨ ਪਹਿਲਾਂ ਦੀ ਏ ਹੈਗੀ।
ਅੱਛਾ ਜੀ, ਠੀਕ ਹੈ ਜੀ।
ਉਹ ਵੀ ਜਰਸੀ ਏ, ਪਰ ਉਹਦਾ ਰੰਗ ਬਲੈਕ ਆਇਆ ਹੈ ਤੇ ਮੇਰਾ ਖਿਆਲ ਇਹ ਵੀ 3 ਮਹੀਨੇ ਲੈ ਜਾਣੇ ਇਹਨੇ ਵੀ ਟੀਕੇ ਲੈ ਟੀਕੇ ਤੇ।
ਅੱਛਾ, ਠੀਕ ਹੈ ਜੀ।
ਬਾਕੀਆਂ ਸਾਰੀਆਂ ਨੂੰ ਤਕਰੀਬਨ ਲੱਗੇ ਹੋਏ ਆ ਮਾਲਕ ਦੀ ਕਿਰਪਾ ਨਾਲ।
ਇਹ ਤੁਹਾਡੀ ਜਿਹੜੀਆਂ ਆਪਣੀਆਂ ਮਤਲਬ ਕਿ ਮੈਂ ਦੇਖਦਾ ਪਿਆ ਗਾਵਾਂ ਦੀ ਜਿਹੜੀ ਸਾਂਭ ਸੰਭਾਲ ਹੈ ਬਹੁਤ ਹੀ ਸੋਹਣੀ ਆ, ਵਹਿੜ ਮੈਨੂੰ ਬਹੁਤ ਵਧੀਆ ਲੱਗੀ ਹੈ। ਤੁਸੀਂ ਦੱਸਿਆ ਇਹ ਦੁਬਾਰਾ ਕਿਹੜੇ ਸੀ?
ਇਹ ਬਜ਼ੁਰਗਾਂ ਦੀ ਦੂਜਾ ਜਿਵੇਂ ਉਹ ਆਖੀ ਜਾਂਦੇ ਉਵੇਂ ਹੀ ਅਸੀਂ ਕਰਦੇ ਪਏ ਹਾਂ।
ਠੀਕ ਹੈ ਜੀ,
ਜਦੋਂ ਉਹਨੇ ਵੀ ਆਖਿਆ ਪੁੱਤਰ ਸਾਰੀਆਂ ਗਰਮੀਆਂ ਗਾਂ ਨਹੀਂ ਨਵਾਉਣੀ।
ਠੀਕ ਹੈ ਜੀ।
ਤੇ ਮੈਂ ਕਿਹਾ ਹੋ ਹੀ ਨਹੀਂ ਸਕਦਾ।
ਠੀਕ ਹੈ ਜੀ।
ਫਿਰ ਅਸੀਂ ਆਖੇ ਤੇ ਲੱਗਣਾ ਹੀ ਪੈਣਾ ਸੀ, ਜਦੋਂ ਰੋਜ਼ ਡਾਕਟਰ ਆਉਂਦਾ ਸੀ।
ਹਾਂਜੀ ਹਾਂਜੀ।
ਤੇ ਬੁਖਾਰ ਨਹੀਂ ਸੀ ਟੁੱਟਦਾ। ਉਹ ਤੋਂ ਬਾਅਦ ਨਵਾਉਣੀਆਂ ਬੰਦ ਕਰਤੀਆਂ, ਹੁਣ ਕੋਈ ਸਮੱਸਿਆ ਨਹੀਂ, ਕੋਈ ਕਰਕਦੀ ਨਹੀਂ, ਕੋਈ ਕਦੀ ਕੋਈ ਬੁਖਾਰ ਨਹੀਂ ਚੜਿਆ।
ਠੀਕ ਹੈ ਜੀ। ਕਿਆ ਬਾਤ। ਠੀਕ ਹੈ ਜੀ। ਵੀਰ ਜੀ, ਆ ਵੱਛੀ ਦੱਸਿਆ ਜੇ ਕਿਹੜੀ ਸੀਮਨ ਦੀ ਦੁਬਾਰਾ ਮੈਨੂੰ?
ਹਾਂ, ਸੀਮਨ ਵਾਸਤੇ ਸਾਨੂੰ 40 138 ਦਾ ਬੱਚਾ ਹੈ।
40 138 ਦਾ ਬਹੁਤ ਸੋਹਣਾ ਬੱਚਾ ਹੈ, ਰੂਹ ਖੁਸ਼ ਵਾਲਾ।
ਹਾਂ ਹਾਂ।
ਤੇ ਵੀਰ ਜੀ, ਕੋਈ ਸੇਲ ਵੀ ਕਰਦੇ ਜੇ ਨਾਲ ਕਿ ਕੋਈ ਨਹੀਂ ਹਾਲੇ?
ਨਾ ਨਾ, ਕੋਈ ਸੇਲ ਨਹੀਂ ਕਰੀਦੀ, ਉਵੇਂ ਜਦੋਂ ਫਿਰ ਡੰਗਰ ਜ਼ਿਆਦੇ ਹੋ ਜਾਂਦੇ ਆ ਚਵਾਈ ਵਾਸਤੇ, ਉਦੋਂ ਇੱਕ ਦੋ ਪੁਰਾਣੀਆਂ ਜਿਹੜੀਆਂ ਹੋ ਗਈਆਂ ਕੱਢ ਦਈਦੀ।
ਅੱਛਾ ਜੀ। ਠੀਕ ਹੈ ਜੀ।
19 ਲੀਟਰ ਤੋਂ ਪਲੱਸ ਵਾਲਾ ਹੀ ਰਿਕਾਰਡ ਹੈ ਆਪਣੇ ਤੋਂ ਸਾਰਾ। ਇਹ ਤੇ ਜਦੋਂ ਹੁਣ ਦੁੱਧ ਦੇਣਗੀਆਂ, ਇਹ ਤੇ ਬੱਚੇ ਆ ਇਹਨਾਂ ਦੀ, ਤੇ ਗਾਂ ਫਿਰ ਹੁਣ ਚਵਾਈ ਕਰਕੇ ਹੀ ਆਪਾਂ ਗੱਲ ਕਰਾਂਗੇ।
ਠੀਕ ਹੈ ਜੀ।
ਦੂਜੇ ਸਾਰੇ 19 ਲੀਟਰ ਤੋਂ ਪਲੱਸ ਵਾਲੇ ਆ।
ਵੀਰ ਜੀ, ਇੱਕ ਜਿਵੇਂ ਆ ਵੀ ਵੈੜ ਖੜੀ ਏ।
ਇਹ ਹੈਮਰ ਦੀ।
ਵੈਰੀ ਗੁੱਡ। ਅੱਛਾ, ਹੈਮਰ ਸੀਮਨ ਦੀ ਹੈ।
ਹੈਮਰ ਦੀ ਇਹ ਸਕਸੀਮੈਂਟ ਲਾਇਆ ਸੀ। ਇਹ ਮੇਰਾ ਖਿਆਲ ਤਾਂ ਟੀਕਾ ਲੈ ਜਾਊਗੀ, ਕੋਈ ਮਹੀਨੇ ਤੱਕ ਲੈ ਜੇ ਜਾਂ ਹਫ਼ਤੇ ਤੱਕ ਬਸ।
ਅੱਛਾ ਜੀ। ਇਹ ਤਾਂ ਬਹੁਤ ਸੋਹਣੀ ਤਿਆਰ ਹੋ ਗਈ ਹੈ। ਇਹ ਕਿੰਨੀ ਉਮਰ ਹੋ ਗਈ ਇਹਦੀ ਜੀ?
ਹਾਂ, ਇਹਦੀ ਸਾਲ ਪਲੱਸ ਹੀ ਐਵੇਂ ਆਖੀਏ ਜੀ।
ਅੱਛਾ ਜੀ, ਸਾਲ ਦੀ ਹੋ ਗਈ ਹੈ।
ਹਾਂ, ਇੱਕ ਸਾਲ ਤੋਂ ਕੋਈ।
ਮੈਨੂੰ ਲੱਗਦਾ ਤਾਰਾਂ ਕਰਕੇ ਹਟ ਗਈ, ਉਹ ਲੱਗੀਆਂ ਤਾਰਾਂ।
ਹਾਂ ਹਾਂ, ਲੱਗੀਆਂ, ਪਰ ਅਜੇ ਹੀਟ ਇਹਨੇ ਸਾਫ਼ ਨਹੀਂ ਕੱਢੀ।
ਠੀਕ ਹੈ ਜੀ।
ਰਿਕਾਰਡ ਇਹਦਾ ਬੜਾ, ਲੇਕਿਨ ਜਦੋਂ ਚੋਵਾਂਗੇ ਉਦੋਂ ਫਿਰ ਗੱਲ ਕਰਾਂਗੇ। ਹੁਣ ਐਵੇਂ ਵਾਹ ਚ ਤਲਵਾਰਾਂ ਮਾਰਿਆ ਕਿ ਗੱਲ ਨਹੀਂ ਬਣਦੀ। ਜਿਹੜੀ ਚਵਾਈ ਹੋ ਗਈ ਹੈ ਨਾ, ਉਹਦੀ ਗੱਲ ਕਰਾਂਗੇ।
ਹਾਂ, ਠੀਕ ਹੈ ਜੀ।
ਉਹ ਹੁਣ ਜਰਸੀ ਕਿੱਧਰ ਗਈ? ਇੱਕ ਆ ਇਹਦੇ ਅਗਲੇ ਪਾਸੇ ਆ, ਤੇ ਉਹ ਵੀ ਵੱਛੀ ਜਿੱਡੀ ਜਰਸੀ ਹੈ।
ਠੀਕ ਹੈ ਜੀ।
ਤੇ ਹੁਣ ਪਹਿਲੇ ਸੂਏ ਉਹਨੇ 19 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ। ਵਾਹ ਜੀ ਵਾਹ,
ਤੇ ਹੈਗੀ ਕਿੱਡੀ ਕੁ ਵੇਖੀ ਆ ਮਾੜਾ ਜਿਹਾ ਕੱਦ ਵੇਖ ਇਹਦਾ, ਠੀਕ ਨੀ?
ਕਿਆ ਬਾਤ, ਕਿਆ ਬਾਤ ਹੈ, ਬਹੁਤ ਸ਼ਾਨਦਾਰ ਜਰਸੀ। ਹਾਂਜੀ, ਇਹ ਤਾਂ ਆਪਣਾ ਵੀਰ ਜੀ ਬਿਲਕੁਲ ਅੱਛਾ ਸਾਰ ਦਾ ਹੈ, ਬਹੁਤ ਛੋਟੀ ਜੀ ਇਹ, ਲੈਵਲ ਨੂੰ ਵੀ ਦੀ ਕੁਆਲਿਟੀ।
ਹਾਂ, ਇਹ ਹਿਸਾਰ ਦਾ ਬੱਚਾ ਆ। ਹਾਂ, ਉਹ ਇਹਨਾਂ ਦੇ ਕੱਦ ਏਡੇ ਕੀ ਹੁੰਦੇ ਆ ਜਰਸੀਆਂ ਤੋਂ ਕੱਦ ਕੋਈ ਬਹੁਤੀ ਵੱਡੇ ਹਾਈਟ ਨਹੀਂ ਹੁੰਦੀ।
ਅੱਛਾ, ਕੁਆਲਿਟੀ ਬਹੁਤ ਵਧੀਆ, 19 ਲੀਟਰ ਦੁੱਧ ਹੈ।
ਕੁਆਲਿਟੀ ਬੜੀ। 19 ਲੀਟਰ ਦੁੱਧ ਦੇ ਥੱਲੇ।
ਕਿਆ ਬਾਤ ਹੈ ਜੀ, ਬਹੁਤ ਆ ਵੀ ਸ਼ਾਨਦਾਰ ਵੈੜ ਹੈ।
ਹਾਂ, ਇਹਦਾ ਤਾਂ ਰਿਕਾਰਡ ਬੜਾ ਹੈ, ਪਰ ਹੁਣ ਵੇਖੋ ਜਦੋਂ ਚੋਵਾਂਗੇ ਵੀ ਉਦੋਂ ਬਾਅਦ ਚ ਪਤਾ ਲੱਗੂਗਾ।
ਸੋ ਚੋਵਾਂਗੇ, ਵੇਖਾਂਗੇ ਹੈ। ਸੋ ਦੋਸਤੋ, ਇਹ ਤੁਹਾਨੂੰ ਸਾਡੀ ਜਿਹੜੀ ਜਾਣਕਾਰੀ ਹੈ, ਛੋਟੀਆਂ ਵੱਛੀਆਂ ਆਪਾਂ ਕਿਵੇਂ ਤਿਆਰ ਕਰਨੀਆਂ ਨੇ, ਵੀਰ ਜੀ ਤੋਂ ਲਈ ਹੈ। ਅੱਗੇ ਆਪਾਂ ਹੋਰ ਜਾਣਕਾਰੀਆਂ, ਇੱਥੇ ਬਹੁਤ ਸਾਰੀਆਂ ਮੈਨੂੰ ਵੀ ਗੱਲਾਂ ਸਿੱਖਣ ਨੂੰ ਮਿਲੀਆਂ ਨੇ, ਉਹ ਆਪਾਂ ਅੱਡ ਅੱਡ ਵੀਡੀਓ ਕਰਾਂਗੇ। ਸੋ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਾਡਾ channel Kudrat dairy farm doctor Sukhchain Singh subscribe ਕਰ ਲਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.